ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ Maan Saab dairy farm ਤੇ। ਅੱਜ ਆਪਾਂ ਲੈ ਕੇ ਆਏ ਇੱਕ ਹੋਰ ਘਰੇਲੂ ਨੁਕਤਾ, ਜਿਹੜਾ ਪਸ਼ੂਆਂ ਵਾਸਤੇ। ਆਪਾਂ ਪਹਿਲਾਂ ਵੀ ਕਈ ਘਰੇਲੂ ਨੁਕਤੇ ਲੈ ਕੇ ਆਏ ਹਾਂ ਤੇ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਅੱਗੇ ਇਸ ਤੋਂ ਵੀ ਜ਼ਿਆਦਾ ਪਿਆਰ ਦਿਓਗੇ। ਤੇ ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਨੁਕਤਾ ਲੈ ਕੇ ਆਏ ਹਾਂ ਆਪਾਂ ਪਸ਼ੂਆਂ ਵਾਸਤੇ ਵੀ ਜਿਹੜੇ ਪਸ਼ੂਆਂ ਨੂੰ ਆਪਾਂ ਕੈਲਸ਼ੀਅਮ ਪਾਉਂਦੇ ਹਾਂ, ਆਪਾਂ ਦੁੱਧ ਚੋਂਦੇ ਹਾਂ ਤੇ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈਗੀ। ਜਦੋਂ ਦੁੱਧ ਚੋਂਦੇ ਰਹਿੰਦੇ, ਉਹ ਕਮਜ਼ੋਰ ਹੋ ਜਾਂਦਾ ਗਾ ਪਸ਼ੂ, ਤੇ ਕਮਜ਼ੋਰ ਹੋਣੇ ਕਰਕੇ ਤੇ ਉਹ ਸੁੱਕਣ ਜਿਹੇ ਲੱਗ ਜਾਂਦਾ, ਉਹਨੂੰ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ। ਤੇ ਇਸ ਕਰਕੇ ਆਪਾਂ ਉਹਨੂੰ ਕੈਲਸ਼ੀਅਮ ਬਾਜ਼ਾਰੋਂ ਲਿਆ ਕੇ ਪਾਉਂਦੇ ਹਾਂ। ਜਿਹੜਾ ਬਾਜ਼ਾਰੋਂ ਕੈਲਸ਼ੀਅਮ ਮਿਲਦਾ, ਉਹ ਆਪਾਂ ਨੂੰ 5 ਕੁ ਕਿਲੋ ਅਸੀਂ ਲਿਆਉਂਦੇ ਹੁੰਦੇ ਹਾਂ, 1000 ਕੁ ਰੁਪਈਏ ਦਾ ਮਿਲਦਾ ਗਾ ਬਾਲਟੀ ਜਿਹੀ 'ਚ ਕੈਲਸ਼ੀਅਮ ਪਾਊਡਰ, ਚਿੱਟਾ ਜਿਹਾ ਪਾਊਡਰ ਜਿਹਾ ਹੁੰਦਾ ਗਾ ਆਟੇ ਵਾਂਗੂ, ਤੇ ਉਹ ਆਪਾਂ 1000 ਰੁਪਈਆ ਲਾਉਂਦੇ ਹੈਗੇ। ਤੇ ਪਰ ਇਹਦੇ ਲਈ ਆਪਾਂ ਨੂੰ ਸੌਖਾ ਤਰੀਕਾ, 50 ਕੁ ਰੁਪਈਆਂ ਦੀ ਚੀਜ਼ ਹੈਗੀ ਤੇ ਉਹਦਾ ਕੋਈ ਨੁਕਸਾਨ ਨਹੀਂ ਗਾ। ਅਸੀਂ ਪਾਉਂਦੇ ਹੈਗੇ, ਹੁਣ ਪਾ ਕੇ ਅਸੀਂ ਦੇਖਿਆ ਗਾ, ਵਰਤ ਕੇ ਫਿਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਨਹੀਂ ਹੈਗਾ ਵੀ ਅਸੀਂ ਤੁਹਾਡੇ ਪਸ਼ੂਆਂ ਨੂੰ ਕੋਈ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਾਂ ਜਾਂ ਵੀਡੀਓ ਦੇ ਲਾਲਚ 'ਚ ਹੀ ਅਸੀਂ ਤੁਹਾਡਾ ਕੋਈ ਨੁਕਸਾਨ ਕਰਾਂਗੇ, ਨਹੀਂ। ਅਸੀਂ ਪਹਿਲਾਂ ਆਪ ਵਰਤ ਕੇ ਦੇਖਿਆ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹਦੇ ਵਾਸਤੇ ਆਪਾਂ ਕੀ ਕਰਨਾ, ਕਲੀ ਲੈ ਲੈਣੀ ਆ। ਜੇ ਤਾਂ ਆਪਣੇ ਘਰੇ ਵੱਡੀ ਡੱਗੀ ਬਣੀ ਹੋਈ ਆ, ਫਿਰ ਤਾਂ 4-5 ਕਿਲੋ ਕਲੀ ਲੈ ਲਓ। ਤੇ ਜੇ ਤੁਸੀਂ ਟੱਬ 'ਚ ਪਾਣੀ ਪਿਲਾਉਂਦੇ ਹੋ ਪਸ਼ੂਆਂ ਨੂੰ, ਤਾਂ ਵੀ ਜਿਵੇਂ ਕਿਲੋ ਜਾਂ ਅੱਧਾ ਉਹ ਟੱਬ ਭਰ ਕੇ ਆਪਾਂ ਉਹਦੇ ਵਿੱਚ ਕਲੀ ਪਾ ਕੇ ਤੇ ਫਿਰ ਉਹ ਪਸ਼ੂਆਂ ਨੂੰ ਪਿਲਾ ਦਿਓ। 15 ਕੁ ਦਿਨਾਂ ਬਾਅਦ ਫਿਰ ਉਵੇਂ ਕਰ ਲਓ। ਤੇ ਉਹ ਕਲੀ ਜਿਹੜਾ ਪਾਊਡਰ ਲਿਆਉਂਦੇ ਆਪਾਂ, ਕੈਲਸ਼ੀਅਮ ਪਾਊਡਰ ਲੈ ਕੇ ਆਉਂਦੇ, ਉਹ ਵੀ ਕਲੀ ਹੁੰਦੀ ਹੈਗੀ ਇੱਕ ਤਰ੍ਹਾਂ ਦੀ। ਕਲੀ ਨੂੰ ਪੀਸ ਕੇ ਉਹ ਬਰੀਕ ਕਰਕੇ ਕੈਲਸ਼ੀਅਮ ਬਣਾਉਂਦੇ ਹੈਗੇ। ਉਹ ਆਪਣੇ ਮਨ 'ਚ ਹੀ ਵਹਿਮ ਹੁੰਦਾ ਵੀ ਆਪਾਂ ਕੈਲਸ਼ੀਅਮ ਪਾ ਲਿਆ, ਕਿਉਂਕਿ ਕਲੀ 'ਚ ਕੈਲਸ਼ੀਅਮ ਹੁੰਦਾ ਗਾ। ਇਸ ਕਰਕੇ ਤੁਸੀਂ ਇਹ ਨੁਕਤਾ ਵਰਤ ਕੇ ਦੇਖਿਓ, ਤੁਹਾਨੂੰ ਬਹੁਤ ਫਾਇਦਾ ਹੋਊਗਾ ਤੇ ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਅਸੀਂ ਹੁਣ ਇਹੀ ਕੈਲਸ਼ੀਅਮ ਦੀ ਥਾਂ 'ਤੇ ਕਲੀ ਪਾਉਂਦੇ ਹੈਗੇ। ਤੇ ਜੇ ਪੈਸੇ ਲਾਉਣ ਤੋਂ ਬਚਣਾ ਗਾ ਤੇ 50 ਕੁ ਰੁਪਈਆਂ ਦੀ ਕਲੀ ਆ ਜਾਂਦੀ ਹੈਗੀ, ਜਿਹੜਾ ਆਪਾਂ 1000 ਰੁਪਈਆ ਖਰਾਬ ਕਰਕੇ ਆਉਂਦੇ ਹਾਂ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ। ਧੰਨਵਾਦ।